ਕਹਿੰਦੇ ਆ, ਮਾੜੇ ਹਾਂ, ਮਾੜੇ ਸੀ, ਮਾੜੇ ਰਵਾਂਗੇ। ਮਾੜੇ ਹਾਂ, ਮਾੜੇ ਸੀ, ਮਾੜੇ ਹੀ ਰਵਾਂਗੇ। ਜਿੱਥੇ ਤੁਹਾਡੇ ਆਪਣੇ ਸਾਥ ਛੱਡ ਜਾਣਗੇ ਨਾ, ਉੱਥੇ ਅਸੀਂ ਖੜ੍ਹੇ ਮਿਲਾਂਗੇ। ਜਿੱਥੇ ਤੁਹਾਡੇ ਆਪਣੇ ਸਾਥ ਛੱਡ ਜਾਣਗੇ ਨਾ, ਉੱਥੇ ਅਸੀਂ ਖੜ੍ਹੇ ਮਿਲਾਂਗੇ। ਕਹਿੰਦੇ ਆ, ਜਿਸ ਤਰ੍ਹਾਂ ਇੱਕ ਚਮਚਾ 5 ਕਿਲੋ ਦੁੱਧ ਨੂੰ ਜਾਗ ਲਾ ਦਿੰਦਾ ਨਾ, ਇੱਕ ਚਮਚਾ ਦਹੀਂ ਦਾ 5 ਕਿਲੋ ਦੁੱਧ ਨੂੰ ਜਾਗ ਲਾ ਦਿੰਦਾ ਨਾ, ਇਸੇ ਤਰ੍ਹਾਂ ਜਦੋਂ ਘਰ ਦਾ ਇੱਕ ਇਨਸਾਨ ਗੁਰਬਾਣੀ ਦੇ ਨਾਲ ਜੁੜ ਜਾਂਦਾ ਨਾ, ਫਿਰ ਉਹ ਸਾਰੇ ਘਰ ਨੂੰ ਸੁੱਖਾਂ ਦੀ ਜਾਗ ਲੱਗ ਜਾਂਦੀ ਹੈ। ਫਿਰ ਉਹ ਸਾਰੇ ਘਰ ਨੂੰ ਸੁੱਖਾਂ ਦੀ ਜਾਗ ਲੱਗ ਜਾਂਦੀ ਹੈ। ਇਸੇ ਕਰਕੇ ਪਰਿਵਾਰ ਦਾ ਇੱਕ ਮੈਂਬਰ ਜ਼ਰੂਰ ਜੁੜੇ ਵਾਹਿਗੁਰੂ ਜੀ ਦੇ ਨਾਲ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।